ਜਿੱਥੇ ਬੱਸ ਤੱਕ ਨਹੀਂ ਆਉਂਦੀ, ਐਡੇ ਐਡੇ ਸਟਾਰ ਸਾਡੇ ਘਰੇ ਪਹੁੰਚੇ। ਮੈਨੂੰ ਬਈ ਬਹੁਤ ਖੁਸ਼ੀ ਆ।
ਚਾਚਾ ਦੇਖੋ ਮਹਾਰਾਜ ਦੀ ਕਿਰਪਾ, ਸਰਵਾਲਾ ਜੀ ਸਰਵਾਲਾ ਜੀ ਕਰਾ ਰਹੇ ਨੇ।
ਸਰਵਾਲਾ ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਬਾਈ, ਨਿਮਾਣੇ ਜਿਹੇ ਦੇ ਘਰ ਸਾਰੀ ਟੀਮ ਪਹੁੰਚੀ, ਮੈਨੂੰ ਬਹੁਤ ਖੁਸ਼ੀ ਆ ਬਾਈ। ਇੱਕ ਛੋਟੇ ਜਿਹੇ ਪਿੰਡ 'ਚ ਹਨਾ, ਜਿੱਥੇ ਬੱਸ ਤੱਕ ਨਹੀਂ ਆਉਂਦੀ, ਐਡੇ ਐਡੇ ਸਟਾਰ ਸਾਡੇ ਘਰੇ ਪਹੁੰਚੇ। ਪਿੰਡ 'ਚ ਅੱਜ ਤੱਕ ਬਈ ਐਡਾ ਸਟਾਰ ਕੋਈ ਨਹੀਂ ਆਇਆ, ਜਮਾਂ ਨਿਮਾਣੇ ਜਿਹੇ ਘਰ 'ਚ, ਛੋਟੇ ਜਿਹੇ ਘਰ 'ਚ ਹਾਂ ਐਡੀ ਟੀਮ ਪਹੁੰਚਣੀ। ਸਾਰਾ ਪਿੰਡ ਨੇ ਮੇਰਾ ਬਹੁਤ ਵਧੀਆ ਸਾਥ ਦਿੱਤਾ ਬਾਈ। ਤੁਸੀਂ ਦੇਖੀ ਸੀ ਕਿੰਨਾ ਕਰੋੜ ਸੀਗਾ। ਬਾਈ ਦੀ ਫਿਲਮ ਦੇਖਣ ਜਾਵਾਂਗੇ, ਸਾਰੇ ਮੁੰਡਿਆਂ ਨੂੰ ਟਰਾਲੀਆਂ ਭਰ ਕੇ ਲੈ ਕੇ ਜਾਵਾਂਗੇ ਸਿਨੇਮੇ 'ਚ।